ਹਾਂਜੀ, ਅੱਜ ਦੇ ਸਮੇਂ ਦੇ ਆਧਾਰਿਤ ਫੇਕ ਆਈਡੀ ਦਾ ਕਮਾਲ ਕਹਾਣੀ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਹਾਂਜੀ, ਕੀ ਹਾਲ ਹੈ? ਕਿਵੇਂ ਪੜ੍ਹਾਈ ਚੱਲ ਰਹੀ ਹੈ? ਅੱਜ ਗੱਲ ਕਰ ਸਕਦੇ ਹਾਂ ਵੀਡੀਓ ਕਾਲ ਤੇ? ਨਹੀਂ ਨਹੀਂ, ਮੈਂ ਅਜੇ ਮੂੰਹ ਵੀ ਨਹੀਂ ਧੋਤਾ, ਰਾਤ ਦੀ ਡਿਊਟੀ ਤੇ ਸੀ, ਕਹਿ ਸੀਮਾ ਫੋਨ ਕੱਟਣ ਲੱਗੀ। ਸ਼ਿੰਦਰ ਬੋਲਿਆ, ਯਾਰ ਲੈ, ਮੂੰਹ ਧੋਤੇ ਨੂੰ ਕੀ ਕਰਨਾ ਹੈ? ਅੱਜ 3 ਹਫ਼ਤੇ ਹੋ ਗਏ ਗੱਲ ਕੀਤੀ ਨੂੰ, ਬੇਬੇ ਬਾਪੂ ਵੀ ਪਰੇਸ਼ਾਨ ਨੇ। ਚੱਲ ਫੋਨ ਤੇ ਵੀਡੀਓ ਕਾਲ ਚੱਕ, ਗੱਲ ਕਰਨੀ ਹੈ। ਨਹੀਂ ਕਿਹਾ ਨਾ, ਨਹੀਂ ਹੋਣੀ ਵੀਡੀਓ ਕਾਲ, ਆਡੀਓ ਤੇ ਹੀ ਗੱਲ ਕਰੋ ਜੇ ਕਰਨੀ ਹੈ ਤਾਂ, ਸੀਮਾ ਆਕੜਦੀ ਹੋਈ ਬੋਲੀ। ਮੈਂ ਥੱਕੀ ਆਂ, ਸੌਣਾ ਵੀ ਹੈ। ਤੁਹਾਨੂੰ ਕੀ ਪਤਾ ਨਾਈਟ ਸ਼ਿਫਟ ਦਾ? ਤੁਸੀਂ ਠਹਿਰੇ ਦੇਸੀ, ਜੇ ਕਦੇ ਕੋਈ ਕੰਮ ਕੀਤਾ ਹੋਵੇ ਤਾਂ ਪਤਾ ਚੱਲੇ ਥਕਾਵਟ ਦਾ, ਕਹਿ ਸੀਮਾ ਨੇ ਫੋਨ ਕੱਟ ਦਿੱਤਾ। ਵਿਚਾਰਾ ਸ਼ਿੰਦਰ ਸੋਚਦਾ ਹੀ ਰਹਿ ਗਿਆ ਕਿ ਕੁੜੀ ਬਦਲ ਚੁੱਕੀ ਸੀ। ਜਿਸ ਨਾਲ ਉਸਨੇ ਵਿਆਹ ਕਰਵਾਇਆ ਸੀ, ਪੂਰੇ 50 ਲੱਖ ਲਾ ਕੇ ਬਾਹਰ ਭੇਜੀ ਸੀ ਸੀਮਾ। ਤੇ ਸ਼ਿੰਦਰ ਦਾ ਸੁਪਨਾ ਸੀ ਕਿ ਉਹ ਵੀ ਕੈਨੇਡਾ ਜਾਵੇ, ਘਰਦਿਆਂ ਦੇ ਸੁਪਨੇ ਪੂਰੇ ਕਰੇ। ਪਰ ਹੁਣ ਕਈ ਵਕਤ ਤੋਂ ਚੱਜ ਨਾਲ ਗੱਲ ਵੀ ਨਹੀਂ ਕਰਦੀ। ਜਦ ਵੀ ਸ਼ਿੰਦਰ ਜਾਂ ਉਸਦੀ ਮਾਂ ਕਹਿੰਦੀ, ਪੁੱਤ ਮੂੰਹ ਤਾਂ ਦਿਖਾ ਦੇ, ਸੀਮਾ ਆਖਦੀ, ਕੰਮ ਕਰ ਕਰ ਸ਼ਕਲ ਬੇਸ਼ਕਲ ਹੋ ਗਈ। ਮਜ਼ਾਕ 'ਚ ਸ਼ਿੰਦਰ ਆਖਦਾ, ਮੈਂ ਕਿਹੜਾ ਮਾਡਲਿੰਗ ਕਰਵਾਉਣੀ ਐ, ਆ ਲੈਣ ਦੇ ਦੋ ਚਾਰ ਜਵਾਕ, ਕਰਕੇ ਤੈਨੂੰ ਘਰ ਦੀ ਰਾਣੀ ਬਣਾਉਣਾ ਹੈ ਤੇ ਮੈਂ ਆਪ ਕੰਮ ਕਰੂੰ। ਇਹ ਸੁਣਦੇ ਹੀ ਸੀਮਾ ਅੱਗ ਬਗੂਲਾ ਹੋ ਗਈ ਤੇ ਬੋਲੀ, ਤੈਨੂੰ ਨਿਆਣੇ ਜੰਮਣ ਦੀ ਮਸ਼ੀਨ ਚਾਹੀਦੀ ਐ, ਮੈਂ ਨਹੀਂ ਸਾਰਦੀ ਤੈਨੂੰ, ਕਰ ਲੈ ਜੋ ਕਰਨਾ ਹੈ। ਸ਼ਿੰਦਰ ਬੋਲਿਆ, ਯਾਰ ਮਜ਼ਾਕ ਕਰਦਾ ਸੀ ਮੈਂ ਤਾਂ ਤੈਨੂੰ, ਤੂੰ ਗੁੱਸਾ ਕਰ ਗਈ, ਚੱਲ ਕੋਈ ਨਹੀਂ, ਸੌਂ ਜਾ, ਕੱਲ੍ਹ ਗੱਲ ਕਰਦੇ ਆਂ, ਆਖ ਕੇ ਸ਼ਿੰਦਰ ਨੇ ਫੋਨ ਕੱਟ ਦਿੱਤਾ। ਫਿਰ ਕੁਝ ਦਿਨ ਸੀਮਾ ਨੇ ਫੋਨ ਹੀ ਨਾ ਚੁੱਕਿਆ ਤੇ ਨਾ ਹੀ ਕੀਤਾ। ਸ਼ਿੰਦਰ ਨੂੰ ਫਿਕਰ ਲੱਗ ਗਈ। ਉਸਨੇ ਆਪਣੇ ਸਹੁਰਿਆਂ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਵੀ ਗੱਲ ਮੁਕਾ ਦਿੱਤੀ ਕਿ ਜਿਸ ਦਿਨ ਮਰਜ਼ੀ ਨਾਲ ਕਿਸੇ ਨਾਲ ਵਿਆਹ ਕਰਵਾਇਆ ਸੀ, ਉਸ ਦਿਨ ਤੋਂ ਹੀ ਸਾਡਾ ਰਿਸ਼ਤਾ ਖਤਮ ਹੋ ਗਿਆ ਸੀ, ਸਾਡੇ ਨਾਲ ਕੋਈ ਲੈਣ ਦੇਣ ਨਹੀਂ ਉਸਦਾ। ਪਰ ਆਪਸ 'ਚ ਮਾਪਿਆਂ ਦੀ ਸ਼ਹਿ ਸੀ ਸੀਮਾ ਨੂੰ। ਫਿਰ ਇੱਕ ਦਿਨ ਸ਼ਿੰਦਰ ਨੂੰ ਕਿਸੇ ਨੇ ਇੱਕ ਤਸਵੀਰ ਦਿਖਾਈ ਜੋ ਕਿ ਅੱਧ ਨੰਗੇ ਕੱਪੜਿਆਂ 'ਚ ਸੀ।
ਤੇ ਉਹ ਤਸਵੀਰ ਵੀ ਸੀਮਾ ਦੀ ਸੀਗੀ। ਸ਼ਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਕਾਫੀ ਫੋਨ ਕੀਤੇ, ਪਰ ਸੀਮਾ ਨੇ ਫੋਨ ਹੀ ਨਾ ਚੁੱਕਿਆ। ਸੀਮਾ ਜਾਅਲੀ ਜਿਹੀ ਆਈਡੀ ਬਣਾ ਕੇ ਰੋਜ਼ ਵੰਨ ਸੁਵੰਨੀਆਂ ਫੋਟੋਆਂ ਪਾ ਰਹੀ ਸੀ, ਜੋ ਸ਼ਿੰਦਰ ਦੇਖਦਾ ਤੇ ਉਹਨੂੰ ਗੁੱਸਾ ਵੀ ਆਉਂਦਾ। ਰੀਲ ਬਣਾ ਕੇ ਪਾਉਂਦੀ ਰੋਜ਼, ਲੋਕਾਂ ਨਾਲ ਗੱਲਾਂ ਕਰਦੀ ਤੇ ਉਹ ਵੀ ਵੀਡੀਓ ਕਾਲ ਨੂੰ ਮਿਕਸ ਕਰਕੇ ਪੇਜ ਤੇ ਪਾਉਂਦੀ। ਜੋ ਰੋਜ਼ ਸ਼ਿੰਦਰ ਦੇਖਦਾ ਤੇ ਮਰਨ ਬਾਰੇ ਸੋਚਦਾ। ਫਿਰ ਇੱਕ ਦਿਨ ਆਪੇ ਹੀ ਸੀਮੋ ਦੀ ਵੀਡੀਓ ਕਾਲ ਆ ਗਈ ਤੇ ਬੋਲੀ, ਮੇਰਾ ਐਕਸੀਡੈਂਟ ਹੋ ਗਿਆ ਸੀ, 2 ਮਹੀਨੇ ਤੋਂ ਹਸਪਤਾਲ 'ਚ ਸੀ, ਫੋਨ ਵੀ ਟੁੱਟ ਗਿਆ ਸੀ, ਅੱਜ ਹੀ ਨਵਾਂ ਲਿਆ। ਦੱਸੋ ਕੀ ਹਾਲ ਹੈ ਘਰੇ, ਕਿਵੇਂ ਨੇ ਸਾਰੇ? ਸ਼ਿੰਦਰ ਨੇ ਸੀਮਾ ਨੂੰ ਕੁਝ ਵੀ ਜ਼ਾਹਰ ਨਾ ਹੋਣ ਦਿੱਤਾ ਤੇ ਪੁੱਛਿਆ, ਤੂੰ ਹੁਣ ਠੀਕ ਹੈ? ਕਿਸੇ ਨੂੰ ਕਹਿ ਫੋਨ ਹੀ ਕਰਵਾ ਦਿੰਦੇ, ਪੈਸੇ ਭੇਜ ਦਿੰਦੇ। ਸੀਮਾ ਬੋਲੀ, ਹਾਂ, ਬਹੁਤ ਕਰਜ਼ਾ ਚੜ੍ਹ ਗਿਆ ਹੁਣ ਤਾਂ, ਜ਼ਰੂਰਤ ਹੋਈ ਤਾਂ ਕਹਿ ਦੇਵਾਂਗੀ। ਕਹਿ ਫੋਨ ਕੱਟ ਦਿੱਤਾ ਤੇ ਕਾਲਜ ਜਾ ਰਹੀ ਹਾਂ, ਸ਼ਾਮ ਨੂੰ ਕੰਮ ਤੇ ਜਾਣਾ। ਕੁਝ ਪਲਾਂ ਬਾਅਦ ਹੀ ਜਾਅਲੀ ਆਈਡੀ ਤੇ ਫਿਰ ਨਵੀਂ ਵੀਡੀਓ ਪਾ ਦਿੱਤੀ। ਕਹਿ ਲਓ ਬੇਸ਼ਰਮੀ ਦੀਆਂ ਸਭ ਹੱਦਾਂ ਪਾਰ ਸਨ। ਹਜ਼ਾਰਾਂ ਲੋਕ ਦੇਖ ਕੇ ਲਾਈਕ ਤੇ ਗੰਦੇ ਕਮੈਂਟ ਵੀ ਕਰ ਰਹੇ ਸਨ, ਜਿਨ੍ਹਾਂ ਨੂੰ ਪੜ੍ਹ ਕੇ ਸ਼ਿੰਦਰ ਦਾ ਖੂਨ ਖੌਲ ਰਿਹਾ ਸੀ। ਸ਼ਿੰਦਰ ਨੇ ਸੋਚ ਵਿਚਾਰ ਕੇ ਇੱਕ ਫੇਕ ਆਈਡੀ ਬਣਾ ਲਈ ਤੇ ਉੱਥੇ ਸੀਮਾ ਦੀਆਂ ਵੀਡੀਓ ਨੂੰ ਲਾਈਕ ਕਰਨ ਲੱਗਾ। ਫਿਰ ਉਹ ਹੌਲੀ-ਹੌਲੀ ਸੀਮਾ ਨੂੰ ਯਕੀਨ ਦਿਵਾਉਣ ਦੇ ਕੇ ਉਹ ਉਸ ਨੂੰ ਪਸੰਦ ਕਰਦਾ ਹੈ, ਇਵੇਂ ਕਹਿਣ ਲੱਗ ਪਿਆ। ਸੀਮਾ ਨੂੰ ਕੈਨੇਡਾ ਹੀ ਮਹਿੰਗੇ ਤੋਹਫੇ ਭੇਜਣ ਲੱਗ ਪਿਆ। ਸੀਮਾ ਵੀ ਗੱਲਾਂ ਵਿੱਚ ਫਸ ਗਈ ਸੀ। ਉਹ ਤਾਂ ਪਹਿਲਾਂ ਹੀ ਸ਼ਿੰਦਰ ਨੂੰ ਛੱਡ ਚੁੱਕੀ ਸੀ ਤੇ ਹੋਰਾਂ ਦੇ ਚੱਕਰਾਂ 'ਚ ਸੀ। ਫਿਰ ਉਸਨੇ ਇੱਕ ਦਿਨ ਸ਼ਿੰਦਰ ਨੂੰ ਫੋਨ ਤੇ ਸਾਫ਼ ਕਹਿ ਦਿੱਤਾ ਕਿ ਹੁਣ ਇੰਡੀਆ ਨਹੀਂ ਆਵੇਗੀ ਤੇ ਉਹ ਵੀ ਆਪਣੇ ਲਈ ਕੁਝ ਸੋਚ ਲਵੇ। ਜੋ ਸ਼ਿੰਦਰ ਨੇ ਕਿਹਾ, ਚਲੋ ਠੀਕ ਹੈ, ਜਿਵੇਂ ਤੇਰੀ ਖੁਸ਼ੀ, ਪਰ ਆਖਰੀ ਵਾਰ ਇੱਕ ਵਾਰ ਤਾਂ ਵੀਡੀਓ ਕਾਲ ਕਰ ਲੈ, ਬੇਬੇ ਬਾਪੂ ਵੀ ਤੈਨੂੰ ਦੇਖ ਲੈਣਗੇ, ਮੈਂ ਬਾਅਦ 'ਚ ਸਮਝਾ ਲਵਾਂਗਾ। ਸੀਮਾ ਮੰਨ ਗਈ ਤੇ ਉਸਨੇ ਸਭ ਨਾਲ ਗੱਲ ਕਰੀ। ਸ਼ਿੰਦਰ ਨੂੰ ਵੀ ਆਖਰੀ ਸਲਾਮ ਕਹਿ ਬਲੌਕ ਕਰ ਦਿੱਤਾ ਤਾਂ ਮਾਪੇ ਅਣਜਾਣ ਸਨ।
ਪਹਿਲਾਂ ਤਾਂ ਸ਼ਿੰਦਰ ਬਹੁਤ ਰੋਇਆ, ਪਰ ਫਿਰ ਉਸਨੇ ਆਪਣਾ ਨਵਾਂ ਚਿਹਰੇ ਲੈ ਆਇਆ। ਪਹਿਲਾਂ ਆਈਲੈਟ ਕੀਤੀ, ਬੋਲਣਾ ਚੱਲਣਾ ਸਿੱਖਿਆ ਤੇ ਨਾਲ ਨਾਲ ਫੇਕ ਆਈਡੀ ਤੋਂ ਸੀਮਾ ਨਾਲ ਮਿਲਾਪ ਜਾਰੀ ਰੱਖਿਆ ਤੇ ਸੀਮਾ ਨੂੰ ਮਹਿੰਗੇ ਮਹਿੰਗੇ ਤੋਹਫੇ ਭੇਜ ਦਿੰਦਾ। ਇਸ ਤਰ੍ਹਾਂ ਹੀ ਇੱਕ ਸਾਲ ਹੋ ਗਿਆ ਸੀ ਦੋਵਾਂ ਨੂੰ ਗੱਲ ਕਰਦੇ। ਹੁਣ ਇੱਕ ਦਿਨ ਸ਼ਿੰਦਰ ਨੇ ਸੀਮਾ ਨੂੰ ਕਿਹਾ, ਬਹੁਤ ਗੱਲਾਂ ਹੋ ਗਈਆਂ ਹੁਣ ਤਾਂ, ਤੂੰ ਦੱਸ ਮੇਰੇ ਨਾਲ ਵਿਆਹ ਕਰਵਾਏਂਗੀ? ਮੇਰੇ ਕੋਲ ਤਿੰਨ ਕੋਠੀਆਂ, ਕਾਰਾਂ ਤੇ ਜ਼ਮੀਨ ਹੈ, ਇਕਲੌਤਾ ਪੁੱਤ ਹਾਂ, ਸਭ ਤੇਰੇ ਕਦਮਾਂ 'ਚ ਧਰ ਦੇਵਾਂਗਾ, ਬਸ ਵਿਆਹ ਲਈ ਹਾਂ ਕਰ ਦੇ। ਸੀਮਾ ਨੇ ਲਾਲਚ ਦੀ ਮਾਰੀ ਨੇ ਹਾਂ ਕਰਤੀ ਤੇ ਕਿਹਾ, ਮੈਨੂੰ ਵੀ ਤੂੰ ਪਸੰਦ ਹੈ, ਪਰ ਵਿਆਹ ਕਿੱਥੇ ਕਰਾਂਗੇ? ਮੇਰਾ ਤਾਂ ਕੋਈ ਵੀ ਨਹੀਂ ਹੈਗਾ। ਸ਼ਿੰਦਰ ਨੇ ਯਕੀਨ ਦਿਵਾ ਦਿੱਤਾ ਕਿ ਸਭ ਤੇਰੇ ਹੀ ਆ, ਇੱਥੇ ਸਭ ਕੁਝ ਤੇਰਾ ਹੀ ਹੈ, ਬਸ ਆ ਜਾ। ਸੀਮਾ ਬੋਲੀ, ਮੈਂ ਤਾਂ ਮਿਲੀ ਵੀ ਨਹੀਂ, ਥਾਂ ਟਿਕਾਣਾ ਵੀ ਨਹੀਂ ਪਤਾ, ਫਿਰ ਵਿਆਹ ਕਿਵੇਂ ਹੋਵੇਗਾ? ਹੁਣ ਤਾਂ ਇੱਕ ਵਾਰ ਆਪਣੀ ਸ਼ਕਲ ਦਿਖਾਈ ਦਿਓ। ਸ਼ਿੰਦਰ ਬੋਲਿਆ, ਬਹੁਤ ਸੋਹਣਾ ਹੈ ਮੈਂ, ਫਿਕਰ ਨਾ ਕਰ। ਤੇਰੇ ਦੂਜੇ ਫਲੈਟ ਦੀ ਚਾਬੀ ਲੈ ਲਈਂ, ਮੈਂ ਡਰਾਈਵਰ ਭੇਜ ਦੇਵਾਂਗਾ, ਪਰ ਤੂੰ ਮੇਰੀ ਐ, ਯਾਦ ਰੱਖੀਂ। ਚੱਲ ਕੋਈ ਪਾ ਵੀਡੀਓ ਸੋਹਣੀ ਜਿਹੀ, ਮੈਂ ਦੇਖਣੀ ਐ। ਸੀਮਾ ਬੋਲੀ, ਠੀਕ ਹੈ, ਅੱਜ ਤੁਸੀਂ ਵੀਡੀਓ ਕਾਲ ਹੀ ਕਰ ਲਓ ਤਾਂ ਮੈਂ ਵੀ ਦੇਖ ਲਵਾਂਗੀ ਤੁਹਾਨੂੰ। ਸ਼ਿੰਦਰ ਬੋਲਿਆ, ਬਹੁਤ ਸੋਹਣਾ ਮੈਂ, ਟੈਨਸ਼ਨ ਨਾ ਲੈ, ਜਚਾਂਗਾ ਤੇਰੇ ਨਾਲ ਬਹੁਤ ਜ਼ਿਆਦਾ। ਸੀਮਾ ਪੈਸੇ ਦੇ ਲਾਲਚ 'ਚ ਇੰਨੀ ਜ਼ਿਆਦਾ ਆ ਚੁੱਕੀ ਸੀ ਕਿ ਬਿਨਾਂ ਸੋਚ ਵਿਚਾਰ ਕੀਤੇ ਇੰਡੀਆ ਜਾਣ ਲਈ ਤਿਆਰੀ ਕਰ ਲਈ ਤੇ ਸ਼ਿੰਦਰ ਨੂੰ ਸਰਪ੍ਰਾਈਜ਼ ਦੇਣ ਲਈ ਕਿਹਾ। ਉਸਨੇ ਸ਼ਿੰਦਰ ਨੂੰ ਦੱਸਿਆ ਵੀ ਨਾ ਕਿ ਮੈਂ ਆ ਰਹੀ ਹਾਂ। 2 ਹਫ਼ਤੇ ਬਾਅਦ ਉਸਨੇ ਸ਼ਿੰਦਰ ਨੂੰ ਫੋਨ ਕੀਤਾ ਕਿ ਉਹ ਡਰਾਈਵਰ ਨੂੰ ਫਲੈਟ ਦੀ ਚਾਬੀ ਦੇ ਕੇ ਭੇਜ ਦੇਵੇ, ਕੱਲ੍ਹ ਸ਼ਾਮ ਨੂੰ ਤੇਰੇ ਕੋਲ ਹੋਵਾਂਗੀ। ਸ਼ਿੰਦਰ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ। ਉਸਨੇ ਜਲਦੀ ਦੇਣੀ ਦੋਸਤ ਨੂੰ ਕਿਹਾ ਕਿ ਗੱਲ ਬਣ ਗਈ, ਕਹਿੰਦੀ ਕੱਲ੍ਹ ਆ ਜਾਣਾ, ਹੁਣ ਕੋਈ ਫਲੈਟ ਦੇਖ ਲੈ ਕੁਝ ਕੁ ਦਿਨਾਂ ਲਈ, ਤਾਂ ਲੈ ਕੇ ਸੀਮਾ ਨੂੰ ਲੈ ਕੇ ਵੀ ਆਈਂ ਤੂੰ।
ਸ਼ਿੰਦਰ ਦੇ ਮਾਪੇ ਸ਼ਿੰਦਰ ਨੂੰ ਹਮੇਸ਼ਾ ਕਹਿੰਦੇ, "ਕਾਕਾ, ਕੀ ਬਣੂਗਾ ਬਹੂ ਦਾ? ਫੋਨ ਵੀ ਨਹੀਂ ਚੁੱਕਦੀ ਉਹ ਤਾਂ ਹੁਣ।" ਪਰ ਸ਼ਿੰਦਰ ਆਖਦਾ, "ਆ ਜਾਊ ਆਪੇ, ਤੁਹਾਡੇ ਪੈਰਾਂ ਤੇ ਨੱਕ ਰਗੜੂ, ਮੇਰਾ ਵਾਅਦਾ ਹੈ।" ਅਗਲੀ ਸ਼ਾਮ ਸੀਮਾ ਇੰਡੀਆ ਪਹੁੰਚ ਗਈ ਤੇ ਉਹ ਹੱਕੀ ਬੱਕੀ ਰਹਿ ਗਈ। ਉਸ ਲਈ ਜੋ ਗੱਡੀ ਆਈ ਸੀ, ਉਹ ਬਹੁਤ ਸੋਹਣੀ ਸੀ। ਉਹ ਬੈਠ ਫਲੈਟ ਚਲੀ ਗਈ। ਫਲੈਟ ਵੀ ਆਲੀਸ਼ਾਨ ਸੀ। ਸੀਮਾ ਕਦੇ ਕਿਤੇ, ਕਦੇ ਕਿਤੇ ਵੀਡੀਓ ਬਣਾਉਣ ਲੱਗੀ ਤੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਾ ਸ਼ਿੰਦਰ ਨੂੰ ਪਾਉਣ ਤੇ ਕਹਿਣ ਲੱਗੀ, "ਹੁਣ ਨਹੀਂ ਰਹਿ ਹੁੰਦਾ, ਹੁਣ ਤਾਂ ਮਿਲ ਜਾ ਆ ਕੇ।" ਸ਼ਿੰਦਰ ਨੇ ਕਿਹਾ, "ਠੀਕ ਹੈ, ਕੱਲ੍ਹ ਕੋਰਟ ਮੈਰਿਜ ਕਰਵਾ ਲੈਂਦੇ ਹਾਂ।" ਸੀਮਾ ਤਿਆਰ ਹੋ ਗਈ ਤੇ ਫਿਰ ਬੋਲੀ, "ਮੇਰੇ ਕੱਪੜੇ ਫਿਰ?" ਸ਼ਿੰਦਰ ਬੋਲਿਆ, "ਸਭ ਹੈ, ਤੈਨੂੰ ਮਿਲ ਜਾਣ ਦੇ। ਬਸ ਤੂੰ ਕੋਰਟ ਪਹੁੰਚ ਜਾਈਂ ਵਕਤ ਤੇ। 5 ਨੰਬਰ ਕਮਰਾ ਕੋਰਟ 'ਚ, ਕੱਲ੍ਹ ਮਿਲਦੇ ਆਂ।" ਇੰਨਾ ਕਹਿ ਕੇ ਸ਼ਿੰਦਰ ਨੇ ਫੋਨ ਰੱਖ ਦਿੱਤਾ। ਬਾਕੀ ਕਹਾਣੀ ਕੱਲ੍ਹ ਨੂੰ ਅਗਲੇ ਭਾਗ ਵਿੱਚ ਸੁਣੋ ਜੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।